ਆ ਸਿਰਫ ਕੰਧਾਂ ਤੇ ਟੰਗਣ ਨੂੰ ਨਹੀਂ ਹੁੰਦੀਆਂ, ਇਹ ਚਲਾਉਣ ਨੂੰ ਵੀ ਵਰਤੀਆਂ ਜਾਂਦੀਆਂ ਨੇ।
ਇਹ ਤੇਰੇ ਦਾਦੇ ਦੀ ਬੰਦੂਕ ਤੂੰ ਕਾਹਦੇ ਵਾਸਤੇ ਚੱਕ ਲਿਆਈ ਹੈ ਪੁੱਤ? ਕਿੰਨੇ ਸਾਲਾਂ ਦੀ ਇਹ ਤਾਂ ਸਾਂਭੀ ਪਈ ਸੀ।
ਬਾਪੂ, ਅੱਜ ਤੱਕ ਨਾ ਮੈਂ ਉਹਨਾਂ ਨੂੰ ਸਿਰਫ ਭਰਾ ਮੰਨਿਆ ਸੀ, ਪਰ ਉਹ ਹੁਣ ਉਹ ਨਾ ਸ਼ਰੀਕ ਬਣ ਕੇ ਉਤਰੇ ਆਏ। ਆ ਜਾ ਤੂੰ, ਅੱਜ ਇੱਕ ਪਾਸਾ ਆਪਾਂ ਕਰਕੇ ਹੀ ਆਵਾਂਗੇ, ਨਿਬੇੜ ਕੇ ਆਵਾਂਗੇ ਸਾਰਾ ਦੇਣਾ ਲੈਣਾ ਉਹਨਾਂ ਨਾਲ।
ਨਾ ਮੇਰੀ
ਜਾਂ ਤਾਂ ਅੱਜ ਚਾਰ ਕਿੱਲੇ ਉਹਨਾਂ ਦੇ ਤੇ ਜਾਂ ਫਿਰ ਆਪਣੇ।
ਨਾ, ਨਾ ਧੀਏ ਨਾ, ਤੂੰ ਇਹ ਨਾ ਸਾਰਾ ਕੁਝ ਕਰ।
ਬਾਪੂ, ਤੂੰ ਖੜਾ ਹੋ ਬਸ।
ਨਾ।
ਤੂੰ ਚੱਲ ਮੇਰੇ ਨਾਲ।
ਨਾ ਪੁੱਤ, ਕੁੜੀਆਂ ਇਹੋ ਜਿਹੇ ਕੰਮ ਕਰਦੀਆਂ ਨਹੀਂ ਚੰਗੀਆਂ ਲੱਗਦੀਆਂ।
ਜੇ ਤੇਰੇ ਬਰਾਬਰ ਤੇਰਾ ਪੁੱਤ ਖੜਾ ਹੁੰਦਾ, ਫਿਰ ਤੂੰ ਨਾਲ ਨਾ ਤੁਰਦਾ? ਜਾਂਦਾ ਨਾ ਉਹਦੇ ਨਾਲ?
ਜੇ ਮੇਰਾ ਪੁੱਤ ਹੁੰਦਾ ਤਾਂ ਫਿਰ ਉਹਨਾਂ ਦੀ ਇੰਨੀ ਹਿੰਮਤ ਵੀ ਨਹੀਂ ਹੋਣੀ ਸੀ ਕਿ ਸਾਡੇ ਵਾਹਣ 'ਚ ਪੈਰ ਪਾ ਜਾਂਦੇ।
ਫਿਰ ਬਾਪੂ, ਮੈਂ ਵੀ ਤੇਰਾ ਪੁੱਤ ਹੀ ਹਾਂ। ਤੈਨੂੰ ਤੇਰਾ ਪੁੱਤ ਵਾਸਤਾ ਦਿੰਦਾ ਵੀ ਉੱਠ ਖੜ, ਮੇਰੇ ਨਾਲ ਚੱਲ, ਨਹੀਂ ਆਪਣੀ ਜ਼ਮੀਨ ਆਪਣੇ ਹੱਥੋਂ ਲੰਘ ਜਾਣੀ ਆ। ਦਿਹਾੜੀਆਂ ਕਰਨ ਜੋਗੇ ਰਹਿ ਜਾਵਾਂਗੇ ਆਪਾਂ, ਮਰ ਜਾਵਾਂਗੇ ਜਿਉਂਦੇ ਜੀ ਜੇ ਆਪਣੇ ਹੱਥੋਂ ਜ਼ਮੀਨ ਵਗ ਗਈ।
ਨਾ।
ਉੱਠ ਬਾਪੂ।
ਨਾ ਮੇਰੀ ਧੀ।
ਉੱਠ ਤੂੰ, ਚੱਲ ਆਪਾਂ ਚੱਲਦੇ ਆਂ।